ਆਓ ਰਾਜੂ ਜੀ।
ਕਰਦਾ ਹੋ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਹੌਸਲਾ ਵਧਿਆ ਤੁਹਾਨੂੰ ਵੇਖ ਕੇ।
ਇਹ ਸ਼ਹਿਰ ਦੇ ਮਸ਼ਹੂਰ ਵਪਾਰੀ ਲੱਕੀ ਢਿੱਲੋਂ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਲੱਕੀ ਬੋਲਦੇ ਹਾਂ, ਉਹਨਾਂ ਦੇ ਪਰਿਵਾਰ ਤੇ ਕੱਲ 9 ਵਜੇ ਕਹਿਰ ਵਾਪਰਿਆ। ਉਹਦੇ ਛੋਟੇ ਭਰਾ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਮੈਂ ਇਹ ਗੱਲ ਪੁਲਿਸ ਪ੍ਰਸ਼ਾਸਨ ਤੋਂ ਪੁੱਛਣਾ ਚਾਹੁੰਦਾ, ਐਸਐਸਪੀ ਤੋਂ ਪੁੱਛਣਾ ਚਾਹੁੰਦਾ, ਇਹ ਜਿਹੜਾ ਐਸਐਚਓ ਤੁਸੀਂ ਇੱਥੇ ਲਾਇਆ ਸੀ, ਕਾਹਦੇ ਵਾਸਤੇ ਲਾਇਆ ਸੀ? ਇਹਦਾ ਕੰਮ ਕੀ ਸੀ? ਇਹਦੀਆਂ ਗੰਦੀਆਂ ਕਰਤੂਤਾਂ ਨੇ ਡੇਰਾ ਬਾਬਾ ਨਾਨਕ ਰੋਲ ਕੇ ਰੱਖ ਦਿੱਤਾ। ਇਹਨੂੰ ਇੰਨੀ ਸ਼ਰਮ ਨਹੀਂ ਆਈ? ਬਾਬੇ ਨਾਨਕ ਦੀ ਧਰਤੀ ਆ, ਮੈਂ ਬਾਬੇ ਨਾਨਕ ਦੀ ਧਰਤੀ ਬਖਸ਼ਦਾ, ਹੋਰ ਕਿਸੇ ਥਾਣੇ ਲੱਗ ਜਾ ਯਾਰ ਜਾ ਕੇ, ਜਿੰਨੇ ਮਰਜ਼ੀ ਪੈਸੇ ਇਕੱਠੇ ਕਰ। ਕਈ ਐਸਐਚਓ ਆ ਗਏ, ਕਈ ਚਲ ਗਏ, ਕੋਈ ਕੀੜੇ ਪੈ ਕੇ ਮਰ ਗਿਆ, ਕਿਸੇ ਦਾ ਲੱਕ ਟੁੱਟ ਗਿਆ, ਕਿਸੇ ਦੀ ਲੱਤ ਟੁੱਟ ਗਈ। ਜੋ ਜੋ ਇਹਨਾਂ ਨੇ ਕੀਤਾ, ਇਹਨਾਂ ਨੂੰ ਭਰਨਾ ਪਿਆ। ਸਾਡੀਆਂ ਅੱਖਾਂ ਦੇ ਸਾਹਮਣੇ ਅਸੀਂ ਵੇਂਹਦੇ ਰਹੇ ਹਾਂ। ਜੋ ਇਹਨੇ ਕੱਲ ਕੀਤਾ ਢਿੱਲੋਂ ਪਰਿਵਾਰ ਨਾਲ, ਉਹ ਅਤਿ ਨਿੰਦਣਯੋਗ ਆ, ਕਿਉਂਕਿ ਜਿਹੜੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਦੋ ਗਨਮੈਨ ਦਿੱਤੇ ਗਏ ਸੀ ਇਹਨੂੰ, ਢਿੱਲੋਂ ਪਰਿਵਾਰ ਨੂੰ, ਉਹ ਵੀ ਇਹ 5 ਵਜੇ ਤੋਂ ਪਹਿਲਾਂ ਗੱਡੀ 'ਚ ਬਿਠਾ ਕੇ ਤੇ ਕਿਤੇ ਲੈ ਗਿਆ। ਕਿਹੜੀ ਯਾਰ ਜੰਗ ਲੱਗੀ ਸੀ ਪਾਕਿਸਤਾਨ ਨਾਲ ਵੀ ਉਹ ਦੋ ਬੰਦੇ ਜਿਹੜੇ ਗਨਮੈਨ ਸੀ, ਇੱਕ ਦਾ ਚੂਲਾ ਟੁੱਟਾ, ਇੱਕ ਵੈਸੇ ਬਿਮਾਰ ਆ, ਉਹਨਾਂ ਨੇ ਕਿਹੜੇ ਬਾਰਡਰ ਦੀ ਰਖਵਾਲੀ ਕਰਨੀ ਸੀ, ਤੂੰ ਚੁੱਕ ਕੇ ਲੈ ਗਿਆ ਉਹਨਾਂ ਨੂੰ।
ਮੈਂ ਪਿੰਡ ਕਾਦੀਆਂ ਗੁੱਜਰਾਂ ਤੋਂ। ਸਾਡੇ ਪਿੱਛੇ ਜਿਹੇ ਥੋੜ੍ਹੇ ਦਿਨ ਹੋਏ ਆ, ਸਾਡੇ ਪਿੰਡ ਕੋਈ ਝਗੜਾ ਨਹੀਂ ਹੋਇਆ, ਕੁਛ ਨਹੀਂ ਹੋਇਆ। ਐਸਐਚਓ ਸਤਪਾਲ ਨੇ ਸਾਡੇ ਤੇ ਨਜਾਇਜ਼ ਪਰਚਾ ਕੀਤਾ, ਸਾਡੇ ਕੋਲ ਬੇਹਿਸਾਬੇ ਪੈਸੇ ਲਏ ਨੇ। ਜਿਹੜਾ ਦੂਸਰੀ ਪਾਰਟੀ ਸੀ, ਇਹਨੂੰ ਉਸ ਪਾਰਟੀ ਨੂੰ ਨਜਾਇਜ਼ ਹੀ ਹਸਪਤਾਲ ਦਾਖਲ ਕਰਾਇਆ। ਉਹਦੇ ਸੱਟ ਫੇਟ ਵੀ ਕੋਈ ਨਹੀਂ ਸੀ ਤੇ ਸਾਡੇ ਤੇ ਫਿਰ ਵੀ ਇਹਨੇ ਪਰਚਾ ਕੀਤਾ। ਉਹਦੀ ਸਾਡੇ ਕੋਲ ਇਸ ਟਾਈਮ ਮੌਜੂਦਾ ਵੀਡੀਓ ਵੀ ਹੈਗੀ ਹੈ। ਜੋ ਕਰਨ ਡਿਆ ਇਹ ਸਾਰਾ ਸਤਪਾਲ ਹੀ, ਐਸਐਚਓ ਹੀ ਕਰਨ ਡਿਆ।
ਬੀਤੀ ਘਟਨਾ ਬਾਰੇ ਕੀ ਕਹਿੰਦੇ?
ਬੀਤੀ ਘਟਨਾ ਜੀ, ਸਾਡੇ ਪਿੰਡ ਮਸਲਾ ਸੀ ਇੱਕ ਗੁਰਦੁਆਰੇ ਦੀ ਜ਼ਮੀਨ ਦਾ, ਤੇ ਉਸ ਜ਼ਮੀਨ ਦੇ ਵਿੱਚ ਸਾਡਾ ਪਿੰਡ ਦਾ ਹੀ ਇੱਕ ਵਿਅਕਤੀ ਸੀ, ਉਹ ਮਿੱਟੀ ਪਾਉਂਦਾ ਸੀ। ਉਹਨੂੰ ਪਿੰਡ ਦੀ ਸਾਰੀ ਪੰਚਾਇਤ ਨੇ, ਗੁਰਦੁਆਰੇ ਦੀ ਕਮੇਟੀ ਨੇ ਡੱਕਿਆ ਕਿ ਤੂੰ ਇਹ ਕੰਮ ਨਾ ਕਰ। ਐਸਐਚਓ ਨੇ ਨਾਲ ਰਲ ਕੇ, ਸਰਕਾਰ ਆਮ ਪਾਰਟੀ ਦੀ ਸਰਕਾਰ ਨਾਲ ਰਲ ਕੇ ਐਸਐਚਓ ਨੇ ਸਾਡੇ ਤੇ ਨਜਾਇਜ਼ ਪਰਚਾ ਕੀਤਾ ਤੇ ਦੂਸਰੀ ਪਾਰਟੀ, ਦੂਸਰੀ ਧਿਰ ਸੀ, ਉਹਨੂੰ ਨਜਾਇਜ਼ ਚੁੱਕ ਕੇ ਹਸਪੀਟਲ ਦਾਖਲ ਕਰਾਇਆ। ਉਹਦੇ ਤੇ ਕੋਈ ਸੱਟ ਵੀ ਨਹੀਂ ਸੀ ਲੱਗੀ। ਉਹਦੀ ਸਾਡੇ ਕੋਲ ਇਸ ਟਾਈਮ ਮੌਜੂਦਾ ਵੀਡੀਓ ਵੀ ਹੈਗੀ ਆ ਵੀ ਉਹ ਬੰਦਾ ਬਿਲਕੁਲ ਸਹੀ ਸਲਾਮਤ ਹੈ। 30 ਤਰੀਕ ਨੂੰ ਉਹਦੀ ਰਿਪੋਰਟ ਕੱਟੀ ਗਈ ਹੈ ਪਰਚੇ ਦੀ ਤੇ 31 ਤਰੀਕ ਨੂੰ ਬੰਦਾ ਬਿਲਕੁਲ ਸਹੀ ਸਲਾਮਤ ਤੁਰਿਆ ਫਿਰਨ ਡਿਆ ਤੇ ਬੈੱਡ ਤੇ ਲੰਮੇ ਪਿਆ।
ਨਹੀਂ, ਆਹ ਜਿਹੜੀ ਬੀਤੀ ਰਾਤ ਡੇਰਾ ਬਾਬਾ ਨਾਨਕ ਦੀ ਘਟਨਾ ਵਾਪਰੀ ਹੈ, ਇਹਨੂੰ ਕਿਵੇਂ ਜੋੜ?
ਇਹ ਸਤਪਾਲ ਜੋ ਕਰਾਉਣਾ ਸਤਪਾਲ ਕਰਾਉਣ ਡਿਆ ਜੀ। ਇਹ ਬਿਲਕੁਲ ਨਹੀਂ ਕੋਈ ਵੀ ਕਿਸੇ ਦੀ ਰੱਖਿਆ ਨਹੀਂ ਕਰ ਸਕਦਾ। ਇਹ ਸਭ ਕੁਝ ਹੀ ਆਪ ਹੀ ਕਰਨ ਡਿਆ, ਆਪ ਹੀ ਕਰਾਉਣ ਡਿਆ। ਇਹ ਸਾਰੇ ਜਿੰਨੇ ਆ ਗੈਂਗਸਟਰ ਜਿੰਨੇ ਆ, ਸਾਰੇ ਨਾਲ ਰਲੇ ਆ, ਸਭ ਕੁਝ ਇਹ ਆਪ ਹੀ ਕਰਾਉਣ ਡਿਆ।
ਠੀਕ।
ਰਾਤੀ ਛੋਟੀ ਜਿਹੀ ਉਮਰ ਦਾ ਮੁੰਡਾ ਰਵੀ ਢਿੱਲੋਂ, ਕਰਿਆਨੇ ਦਾ ਕੰਮ ਉਹ ਕਰਦਾ, ਤੇ ਉਹਨੂੰ ਗੋਲੀਆਂ ਮਾਰ ਕੇ ਨਿਹੱਥੇ ਨੂੰ ਮਾਰ ਦਿੱਤਾ ਗਿਆ। ਇਹ ਬੜੀ ਮਾੜੀ ਘਟਨਾ, ਨਿੰਦਨੀय ਘਟਨਾ। ਇਹਦਾ ਅਸਰ ਦੁਕਾਨਦਾਰਾਂ ਦੀਆਂ ਸਾਰੀਆਂ ਦੁਕਾਨਾਂ ਬੰਦ ਨੇ ਤੇ ਦੁਕਾਨਦਾਰ ਭਰਾ ਹੀ ਸਾਡਾ, ਤੇ ਬੜੀ ਮਾੜੀ ਗੱਲ ਆ। ਇਹਦੀ ਜਿੰਨੀ ਨਿਖੇਧੀ ਕੀਤੀ ਜਾਏ ਉਨੀ ਘੱਟ ਹੈ।
ਕੀ ਕਾਰਨ ਇੰਨੀਆਂ ਥ੍ਰੈਟ ਕਾਲਾਂ ਆਉਂਦੀਆਂ ਨੇ, ਫਿਰ ਵੀ ਪੁਲਿਸ ਕਾਰਵਾਈ ਨਹੀਂ ਕਰਦੀ?
ਵੇਖੋ, ਇਹ ਹੁਣ ਕਾਨੂੰਨ ਵਿਵਸਥਾ ਢਿੱਲੀ ਹੈ। ਆ ਡੇਰਾ ਬਾਬਾ ਨਾਨਕ ਦੇ ਵਿੱਚ ਕਿੰਨੇ ਦੁਕਾਨਦਾਰਾਂ ਨੂੰ ਫਿਰੌਤੀ ਦੀਆਂ ਕਾਲਾਂ ਆਉਣ ਡਈਆਂ। ਹੁਣ ਤੁਸੀਂ ਇਹ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜੇ ਵਸੇਗੀ ਤੇ ਫੇਰ ਹੀ ਹੈ। ਜੇ ਇਦਾਂ ਹੀ ਹਾਲਾਤ ਰਹੇ ਤੇ ਮੈਨੂੰ ਨਹੀਂ ਲੱਗਦਾ ਕਿ ਡੇਰਾ ਬਾਬਾ ਨਾਨਕ 'ਚ ਕੋਈ ਦੁਕਾਨਦਾਰ ਰਹੇਗਾ।
ਸਰ, ਇੱਧਰ ਧਿਆਨ ਦਿਓ।
ਸਾਰੇ ਹੀ ਦੁਕਾਨਦਾਰ ਇਹੋ ਹੀ ਹੁਣ ਸੋਚਣ ਦੇ ਆ ਕਿ ਆਪਣੀਆਂ ਆਪਣੀਆਂ ਦੁਕਾਨਾਂ ਵੇਚੀਏ ਤੇ ਸ਼ਹਿਰਾਂ 'ਚ ਜਾ ਕੇ ਸੈੱਟ ਹੋ ਜਾਈਏ। ਇਹੋ ਜਿਹੇ ਹਾਲਾਤਾਂ 'ਚ ਰਹਿਣਾ ਬੜਾ ਔਖਾ। ਇਹ ਤੇ ਸਰਕਾਰਾਂ ਨੂੰ ਸੋਚਣਾ ਪੈਣਾ। ਜੇ ਸਰਕਾਰਾਂ ਅਜੇ ਵੀ ਨਾ ਨਾ ਜਾਗੀਆਂ ਤੇ ਮੈਨੂੰ ਲੱਗਦਾ ਕਿ ਸਾਲ ਦੇ ਅੰਦਰ ਅੰਦਰ ਡੇਰਾ ਖਾਲੀ ਹੋ ਜਾਏਗਾ, ਜੋ ਹਾਲਾਤ।
ਅੱਜ ਦੇ ਧਰਨੇ ਦੇ ਸੰਬੰਧ 'ਚ ਕੀ ਕਹਿਣਾ?
ਧਰਨਾ ਵੇਖੋ, ਅੱਜ ਅਸੀਂ ਸਾਰੇ ਦੁਕਾਨਦਾਰ ਇਕੱਠੇ ਹੋ ਗਏ। ਇਹ ਕਿਸੇ ਪਾਰਟੀ ਦਾ ਧਰਨਾ ਨਹੀਂ ਜੀ, ਇਹ ਮੈਂ ਪਹਿਲਾਂ ਕਹਿ ਦਾਂ, ਆਪਾਂ ਇਹਨੂੰ ਪਾਰਟੀ ਦਾ ਧਰਨਾ ਨਾ ਬਣਾਈਏ। ਇਹ ਵਪਾਰਕ ਧਰਨਾ, ਦੁਕਾਨਦਾਰਾਂ ਦਾ ਧਰਨਾ। ਪਾਰਟੀਆਂ ਨੇ ਚਲੋ ਸਹਿਯੋਗ ਸਾਰਿਆਂ ਨੇ ਦਿੱਤਾ ਵਾ ਤੇ ਅਸੀਂ ਸਾਡੇ ਸ਼ਹਿਰ ਦੇ ਬੁੱਧੀਜੀਵੀ ਸਾਰੇ ਇਕੱਠੇ ਹੋਏ ਆ ਤੇ ਇਹਦੇ ਬਾਰੇ ਹੁਣ ਜੋ ਵੀ ਅਗਲੀ ਵਿਉਂਤ ਹੋਏਗੀ ਤੇ ਉਹ ਤੁਹਾਨੂੰ ਫਿਰ ਸਮੇਂ ਦੇ ਨਾਲ ਦੱਸ ਦਿੱਤਾ ਜਾਏਗਾ। ਬਾਕੀ।
ਪਹਿਲਾਂ ਤੇ ਸਾਡੇ ਸ਼ਹਿਰ ਦੇ ਵਿੱਚ ਜਿਹੜੀ ਬੜੀ ਮੰਦਭਾਗੀ ਘਟਨਾ, ਸਾਡਾ ਵੀਰ ਰਵੀ ਢਿੱਲੋਂ ਜੋ ਗੈਂਗਸਟਰਾਂ ਦੀ ਗੋਲੀ ਦਾ ਸ਼ਿਕਾਰ ਹੋ ਕੇ ਉਹ ਸਾਨੂੰ ਵਿਛੋੜਾ ਦੇ ਗਿਆ। ਉਹਦੇ ਲਈ ਮੈਂ ਬਹੁਤ ਜ਼ਿਆਦਾ ਮਤਲਬ ਸ਼ਹਿਰ ਵੱਲੋਂ ਦੁਖੀ ਹਿਰਦੇ ਨਾਲ ਮੈਂ ਕਹਾਂ ਕਿ ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਦੂਸਰਾ, ਡੇਰਾ ਬਾਬਾ ਨਾਨਕ ਦੀ ਜਿਹੜੀ ਸਥਿਤੀ ਆ, ਉਹ ਕਾਫੀ ਸਮੇਂ ਤੋਂ ਤੁਸੀਂ ਜਾਣਦੇ ਹੋ, ਖੁਦ ਪੱਤਰਕਾਰ ਵੀ ਜਾਣਦੇ ਹੋ ਕਿ ਡੇਰਾ ਬਾਬਾ ਨਾਨਕ ਦਾ ਹਾਲਾਤ ਕੀ ਨੇ। ਕੋਈ ਵੀ ਬੰਦਾ ਇੱਥੇ ਸੇਫ ਨਹੀਂ ਹੈ ਔਰ ਪੁਲਿਸ ਜਿਹੜੀ ਆ, ਉਹਦਾ ਜਿਹੜਾ ਕੰਮ ਆ ਬਿਲਕੁਲ ਹੀ ਨਖਿੱਧ। ਔਰ ਮੈਂ ਸਮਝਾਂਗਾ ਕਿ ਵੀ ਸਭ ਤੋਂ ਮਾੜੇ ਐਸਐਚਓ ਜਿਹੜੇ ਡੇਰਾ ਬਾਬਾ ਨਾਨਕ ਦੇ ਵਿੱਚ ਉੱਥੇ ਲੱਗੇ ਨੇ, ਕਿਉਂਕਿ ਇਹਨਾਂ ਨੂੰ ਸਿਰਫ ਆਪਣੀ ਸਿਕਿਉਰਿਟੀ ਤੱਕ ਆ। ਅਸੀਂ ਪਿਛਲੀ ਵਾਰੀ ਵੀ ਜਦੋਂ ਸਾਡੇ ਇੱਕ ਵਪਾਰੀ ਭਰਾ ਦੇ ਗੋਲੀ ਚੱਲੀ ਸੀ, ਉਦੋਂ ਵੀ ਬੜਾ ਕੀਤਾ ਸੀ ਕਿ ਬਈ ਇਹ ਕਰਨ, ਇਹ ਆਪਣੇ ਥਾਣੇ ਸ਼ਾਮਾਂ ਨੂੰ 8 ਵਜੇ, 8:30 ਵਜੇ ਬੰਦ ਕਰ ਦਿੰਦੇ ਨੇ, ਸ਼ਹਿਰ ਨੂੰ ਛੱਡ ਦਿੰਦੇ ਰੱਬ ਭਰੋਸੇ। ਤੇ ਕੋਈ ਗੱਲ ਨਹੀਂ, ਫਿਰ ਰੱਬ ਭਰੋਸੇ ਰਹਿਣ ਤੇ ਸਾਨੂੰ ਫਿਰ ਥਾਣਿਆਂ ਦੀ ਵੀ ਲੋੜ ਨਹੀਂ, ਬੇਸ਼ੱਕ ਇਹ ਚੁੱਕ ਕੇ ਲੈ ਜਾਣ। ਜੇ ਆਪਣੇ ਆਪਣਾ ਬਚਾਅ ਕਰਨਾ ਤੇ ਫਿਰ ਇਹ ਵੀ ਬੰਦ ਕਰ ਦੇਣ ਬੇਸ਼ੱਕ ਥਾਣੇ, ਸਾਨੂੰ ਕੋਈ ਲੋੜ ਨਹੀਂ ਹੈ। ਤੇ ਇਸ ਕਰਕੇ ਆਪਾਂ ਚਾਹੁੰਦੇ ਹਾਂ ਵੀ ਇਹਨਾਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਵਿਭਾਗੀ ਹੋਣੀ ਚਾਹੀਦੀ ਹੈ।
ਕਹਿੰਦੇ ਇੱਕ ਮੈਸੇਜ ਵੀ ਆਇਆ ਵਾ, ਮੈਸੇਜ ਜਿਹੜਾ ਆਇਆ ਵਾ।
ਪਤਾ ਨਹੀਂ, ਉਹ ਤੁਹਾਡੇ ਕਿਸੇ ਪੱਤਰਕਾਰਾਂ ਨੂੰ ਹੋਇਆ, ਸਾਨੂੰ ਨਹੀਂ ਕੋਈ ਮੈਸੇਜ ਤੁਹਾਡੇ।
ਇਹ ਕਹਿਣਾ ਚਾਹੁੰਦਾ ਕਿ ਪੁਲਿਸ ਦੀ ਫੇਲੀਅਰ ਹੈ, ਕਿਉਂਕਿ ਪੁਲਿਸ ਨੂੰ ਇੰਨੀ ਵਾਰੀ ਹੋ ਚੁੱਕਿਆ, ਇੰਨੀ ਵਾਰੀ ਦੱਸ ਚੁੱਕੇ ਅਗਲੇ ਕਿ ਸਾਡੇ ਨਾਲ ਆਹ ਹੋ ਰਿਹਾ, ਉਹਨਾਂ ਨੂੰ ਫੋਨ ਸੁਣਾ ਚੁੱਕੇ, ਕਈ ਕੁਝ ਕਰ ਚੁੱਕੇ।
Hello, hello.
SHO ਦਾ ਫੇਲੀਅਰ ਹੈ। ਐਸਐਚਓ ਨੇ ਕਿਉਂ ਨਹੀਂ ਕਾਰਵਾਈ ਕਰਾਈ? ਅਗਰ ਉਹਨਾਂ ਨੂੰ ਜ਼ਿੰਮੇਵਾਰੀ ਨਾਲ ਕੰਮ ਸੌਂਪਿਆ ਹੁੰਦਾ, ਕਿਹੜੀ ਚੀਜ਼ ਹੈ ਜਿਹੜੀ ਪੁਲਿਸ ਲੱਭ ਨਹੀਂ ਸਕਦੀ? ਪੁਲਿਸ ਬਿਲਕੁਲ ਲੱਭ ਸਕਦੀ ਹੈ। ਇਹ ਜ਼ਿੰਮੇਵਾਰੀ ਨਾਲ ਨਹੀਂ ਕੰਮ ਹੋਇਆ, ਉਹਦੇ ਕਰਕੇ ਸਾਰਾ ਕੰਮ ਹੋਇਆ।
ਸ਼ਹਿਰ 'ਚ ਵੱਡੀ ਦਹਿਸ਼ਤ ਹੈ।
ਵੱਡੀ ਦਹਿਸ਼ਤ ਇਸ ਤਰ੍ਹਾਂ ਵੀ ਇਹ ਉਜਾੜਾ ਵਾਲੇ ਪਾਸੇ ਜਾ ਰਹੇ ਹਾਂ ਆਪਾਂ, ਕਿ ਇਹ ਹੋ ਸਕਦਾ ਵੀ ਜਿਹੜੇ ਰੋਟੀ ਪਾਣੀ ਕਮਾ ਰਹੇ ਆ, ਉਹ ਇਸ ਸ਼ਹਿਰ ਨੂੰ ਛੱਡ ਦੇਣ। ਅਸੀਂ ਬਹੁਤ ਪੁਰਾਣੇ ਰਹਿਣ ਵਾਲੇ, 500 ਸਾਲ ਤੋਂ ਰਹਿਣ ਵਾਲੇ ਹਾਂ, ਪਰ ਸਾਡੇ ਵੀ ਮਨ 'ਚ ਦਹਿਸ਼ਤ ਬਹੁਤ ਜ਼ਿਆਦਾ ਵੀ ਇਸ ਤਰ੍ਹਾਂ ਦੇ ਕੋਈ ਵੀ ਕਿਸੇ ਨੂੰ ਆਣ ਕੇ ਗੋਲੀ ਮਾਰ ਦੇਗਾ, ਕੋਈ ਸਿਕਿਉਰਿਟੀ ਨਹੀਂ ਹੈਗੀ। ਆਪਣੀਆਂ ਕੰਧਾਂ ਏਡੀਆਂ ਉੱਚੀਆਂ ਕਰ ਲਈਆਂ, ਲੋਕਾਂ ਦੀਆਂ ਕੰਧਾਂ ਬਿਲਕੁਲ ਟੱਪਣ ਵਾਲੀਆਂ ਕਰ ਲਈਆਂ। ਲੋਕਾਂ ਦੇ ਉੱਤੇ ਕੋਈ ਪ੍ਰਭਾਵ ਹੀ ਨਹੀਂ ਹੈਗਾ ਕਿ ਇਹਨਾਂ ਦਾ ਕੋਈ, ਇਹਨਾਂ ਦਾ ਲੋਕਾਂ ਦੇ ਉੱਤੇ ਦਹਿਸ਼ਤ ਆ ਤੇ ਬਦਮਾਸ਼ਾਂ ਦੇ ਉੱਤੇ ਕੋਈ ਦਹਿਸ਼ਤ ਹੀ ਨਹੀਂ ਹੈਗੀ।
ਕੀ ਮੰਗ ਕਰਦੇ?
ਮੰਗ ਇਹੋ ਹੀ ਕਰਦੇ ਆ ਵੀ ਐਸਐਚਓ ਨੂੰ ਸਸਪੈਂਡ ਕੀਤਾ ਜਾਵੇ ਤੇ ਇਨਕੁਆਰੀ ਬਿਠਾਲੀ ਜਾਵੇ ਵੀ ਇਹ ਕਿਉਂ ਹੋਇਆ ਸਾਰਾ। ਐਸਐਚਓ ਜਿਹੜੀ ਆ ਮਾਂ ਹੁੰਦੀ ਆ ਸ਼ਹਿਰ ਦੀ, ਤੇ ਇਹ ਮਾਂ ਜਿਹੜੀ ਆ ਉਹ ਆਪਣੇ ਜਿਹੜੇ ਤੇ ਗੰਦੇ ਪੁੱਤ ਆ ਉਹਨਾਂ ਨੂੰ ਨਾਲ ਲਾ ਕੇ ਬੈਠੀ ਆ, ਜਿਹੜੇ ਚੰਗੇ ਪੁੱਤ ਆ ਉਹਨਾਂ ਨੂੰ ਸੰਭਾਲ ਨਹੀਂ ਰਹੀ। ਮੈਂ ਇਹੋ ਹੀ ਚਾਹੁੰਦਾ ਵੀ ਇਨਕੁਆਰੀ ਕਰਾਈ ਜਾਵੇ।
ਅੱਜ ਸਾਡੇ ਸ਼ਹਿਰ ਡੇਰਾ ਬਾਬਾ ਨਾਨਕ ਦੇ ਵਿੱਚ ਮਸ਼ਹੂਰ ਵਪਾਰੀ ਲੱਕੀ ਢਿੱਲੋਂ ਦੇ ਛੋਟੇ ਭਰਾ ਰਵੀ ਕੁਮਾਰ, ਜਿਨ੍ਹਾਂ ਦੀ ਕੱਲ੍ਹ ਗੈਂਗਸਟਰਾਂ ਵੱਲੋਂ ਗੋਲੀਆਂ ਮਾਰ ਕੇ ਮੌਤ ਕਰ ਦਿੱਤੀ। ਅੱਜ ਅਸੀਂ ਉਸ ਦੇ ਸਬੰਧ ਵਿੱਚ ਥਾਣੇ ਦੇ ਸਾਹਮਣੇ ਧਰਨਾ ਲਾਉਣ ਲਈ ਬੈਠੇ ਹਾਂ, ਕਿਉਂਕਿ ਇਹਦੇ ਵਿੱਚ ਐਸਐਚਓ ਸਤਪਾਲ ਦੀ ਮਿਲੀ ਭੁਗਤ ਹੈ। ਥ੍ਰੈਟ ਆਉਣ ਦੇ ਬਾਵਜੂਦ ਉਹਨੂੰ ਕੱਲ੍ਹ ਪਰਸੋਂ 3 ਦਿਨਾਂ ਤੋਂ ਉਹਨੂੰ ਕਹਿ ਰਹੇ ਹਾਂ, ਮੁੰਡੇ ਭੇਜਦੇ ਰਹੇ ਹਾਂ, ਪਰਿਵਾਰ ਉਹਦਾ ਆਉਂਦਾ ਰਿਹਾ, ਉਹ ਸਾਨੂੰ ਥ੍ਰੈਟ ਆ ਰਹੇ ਆ, ਦੱਸੋ ਕੀ ਕੀਤਾ ਜੀ। ਐਸਐਚਓ ਦਾ ਜਵਾਬ ਸੀ ਅੱਗੋਂ, ਮੈਂ ਅੱਜ ਕੱਲ੍ਹ ਫੜ ਲੈਣਾ, ਮੈਂ ਕੱਲ੍ਹ ਫੜ ਲੈਣਾ, ਮੈਂ ਪਰਸੋਂ ਫੜਾਇਆ ਜੀ, ਮੈਂ ਭਜਾ ਤੇ ਜੀ, ਮੈਂ ਫਲਾਣ ਕਰਤਾ ਜੀ। ਇਹਨਾਂ ਗੱਲਾਂ ਦੇ ਲਾਰਿਆਂ ਵਿੱਚ ਕੱਲ੍ਹ ਜਦੋਂ ਇਹ ਵਾਰਦਾਤ ਹੋਈ ਆ, ਜਿਹੜੇ ਉਹਨਾਂ ਨੂੰ ਗਨਮੈਨ ਦਿੱਤੇ ਸੀ ਉਹਨਾਂ ਦੀ ਦੁਕਾਨ ਤੇ, ਗਨਮੈਨ ਦੋ ਸਨ, ਉਹ ਦੋਵੇਂ ਹੀ ਇਹਨਾਂ ਨੂੰ ਘਰ ਛੱਡ ਕੇ ਜਾਂਦੇ। ਜਦੋਂ ਕਿ ਘਰ ਜਾਣ ਦਾ ਟਾਈਮ ਹੋਇਆ, ਇਹ ਐਸਐਚਓ ਜਾ ਕੇ ਆਪਣੀ ਗੱਡੀ 'ਚ ਬਿਠਾ ਕੇ ਉਹਨਾਂ ਦੇ ਗਨਮੈਨ ਦੋਵੇਂ ਹੀ ਉੱਥੋਂ ਚੁੱਕ ਲਿਆ, ਬਾਅਦ 'ਚ ਇਹਨੂੰ ਦਿੱਤੇ ਹੀ ਨਹੀਂ। ਗਨਮੈਨਾਂ ਤੋਂ ਬਗੈਰ ਉਹਨਾਂ ਨੇ ਦੁਕਾਨਾਂ ਬੰਦ ਕੀਤੀਆਂ। ਘਰ ਜਾ ਰਿਹਾ ਸੀ, ਘਰ ਦੇ ਗੇਟ ਮੂਹਰੇ ਜਾ ਕੇ ਉਹਨੇ ਜਦੋਂ ਘਰ ਦੇ ਨੂੰ ਹਾਰਨ ਮਾਰਿਆ, ਇਹ ਦੋ ਤਿੰਨ ਮੋਟਰਸਾਈਕਲ ਸਵਾਰ ਆਏ ਨੇ, ਉਹਨਾਂ ਨੇ ਗੋਲੀਆਂ ਮਾਰ ਕੇ ਤੇ ਬੰਦੇ ਨੂੰ ਹਲਾਕ ਕਰ ਦਿੱਤਾ। ਅਸੀਂ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਜ਼ਿੰਮੇਵਾਰੀ ਆ ਮਾਨਾ ਵਾਲੇ ਮੁੰਡੇ ਨੇ ਲਈ ਆ, ਉਹਦੇ ਵਿੱਚ ਉਹਨੇ ਸਾਫ਼ ਦੱਸਿਆ ਵੀ ਜਿੰਨਾ ਕਸੂਰ ਸਾਡਾ ਵਾ ਉਨਾ ਹੀ ਐਸਐਚਓ ਸਤਪਾਲ ਸਿੰਘ ਦਾ ਵਾ। ਸਾਡੀ ਇਹ ਡਿਮਾਂਡ ਆ ਵੀ ਬਰਾਬਰ ਦਾ ਪਰਚਾ ਉਹਦੇ ਤੇ ਕੀਤਾ ਜਾਵੇ। ਰਾਤੀ ਤੇ ਇਹਨਾਂ ਨੇ ਗੁੰਗਲੂਆਂ ਨੂੰ ਮਿੱਟੀ ਝਾੜ ਲਈ ਜੀ, ਉਹਨੂੰ ਲਾਈਨ ਹਾਜ਼ਰ ਕਰਤਾ ਜੀ, ਫਲਾਣ ਕਰਤਾ ਜੀ, ਧਮਕਾਨ ਕਰਤਾ। ਅੱਜ ਅਸੀਂ ਬੈਠੇ ਆ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਪਹਿਲਾਂ ਇਹਨੂੰ ਸਸਪੈਂਡ ਕਰਨ, ਵਿਭਾਗੀ ਕਾਰਵਾਈ ਕਰਨ, ਜੋ ਬਣਦਾ ਇਹਦੇ ਤੇ FIR ਕਰਨ। ਜਿੰਨਾ ਚਿਰ ਨਹੀਂ ਹੋਏਗਾ, ਕੋਈ ਸਾਨੂੰ ਇਨਸਾਫ ਨਹੀਂ ਮਿਲੇਗਾ, ਓਨਾ ਚਿਰ ਅਸੀਂ ਉੱਠਾਂਗੇ ਨਹੀਂ। ਭਾਵੇਂ ਸਾਨੂੰ 2 ਦਿਨ ਬਹਿਣਾ ਪਏ, 4 ਦਿਨ ਬਹਿਣਾ ਪਏ, ਬਾਜ਼ਾਰ ਬੰਦ ਰਹਿਣਗੇ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ।
ਚਲੋ ਚਲੋ ਚਲੋ।